ਹੁਣ ਸਾਡੇ ਸੰਘਰਸ਼ ਤੇ ਪਿੰਡ ਵਾਲਿਆਂ ਦੇ ਸੰਘਰਸ਼ ਦੇ ਨਾਲ ਪਿੰਡ ਨੂੰ ਆਮਦਨ ਹੋਈ ਹੈ ਸਤਾਰਾਂ ਲੱਖ ਰੁਪਏ ਸਾਲ ਦੀ। ਪਾਲਿਸੀ ਦੀ ਦੁਰਵਰਤੋਂ ਹੈ ਉੱਥੇ ਵੀ, ਜ਼ਮੀਨ ਦੱਬਣ ਦਾ ਲਾਲਚ ਹੈ, ਜਿਹਦਾ ਬਲਬੀਰ ਸਿੱਧੂ ਕਹਿੰਦਾ ਮੈਂ ਨਹੀਂ ਦੇਣੇ ਪੈਸੇ। ਜੇ ਅਸੀਂ ਸਟਰਗਲ ਨਾ ਕਰਦੇ ਪਿੰਡ ਵਾਲਿਆਂ ਨਾਲ ਮਿਲ ਕੇ ਤਾਂ ਪਿੰਡ ਨੂੰ ਸਤਾਰਾਂ ਲੱਖ ਰੁਪਏ ਦੀ ਆਮਦਨ ਨਾ ਹੁੰਦੀ। ਪਾਲਿਸੀ ਦੀ ਦੁਰਵਰਤੋਂ ਹੈ। ਪਾਲਿਸੀ ਲਿਖਿਆ ਤਿੰਨ ਸਾਲ ਲਈ, ਜੇ ਤੁਸੀਂ ਪਾਲਿਸੀ ਦੇ ਮੁਤਾਬਕ ਕੰਮ ਨਹੀਂ ਕਰਦੇ ਤਾਂ ਕੈਂਸਲ ਹੋਏਗੀ ਲੀਜ਼। ਫਿਲਮ ਸਿਟੀ ਬਣੀ ਨਹੀਂ ਤਾਂ ਕੈਂਸਲ ਹੋਣੀ ਚਾਹੀਦੀ ਚੰਦਪੁਰ ਦੀ। ਸਾਡੀ ਮਿਹਨਤ ਹੈ, ਮੀਆਂਪੁਰ ਚੰਗਰ ਪਿੰਡ ਦੇ ਵਿੱਚ, ਨਿਊ chandigarh, ਪੀਜੀਆਈ chandigarh ਦੇ ਨੇੜੇ ਪੰਜਾਹ ਏਕੜ ਜ਼ਮੀਨ 'ਚ ਕਹਿੰਦੇ ਵਾਟਰ ਪਾਰਕ ਬਣਾਉਣੀ ਹੈ। ਉੱਥੇ ਸਾਡੇ ਵਰਗੇ ਲੋਕਾਂ ਨੇ ਸਾਡੀ ਅਵੇਅਰਨੈਸ ਫੈਲਾਉਣ ਦੇ ਨਾਲ ਬੋਲੀ ਇੰਨੀ ਚੜ੍ਹ ਗਈ, India ਦੀ ਸਭ ਤੋਂ ਮਹਿੰਗੀ ਬੋਲੀ ਦਸ ਲੱਖ ਸੱਤ ਹਜ਼ਾਰ ਪੰਜ ਸੌ ਰੁਪਇਆ ਇੱਕ ਸਾਲ ਦੀ ਲੀਜ਼ ਅਮਾਉਂਟ ਇੱਕ ਏਕੜ ਦੀ, ਦਸ ਲੱਖ ਸੱਤ ਹਜ਼ਾਰ ਪੰਜ ਸੌ ਰੁਪਇਆ। ਫਿਲਮ ਸਿਟੀ ਬਣਾਉਣੀ, ਵਾਟਰ ਪਾਰਕ ਬਣਾਉਣੀ ਹੈ ਪੰਜਾਹ ਏਕੜ 'ਚ, ਪਿੰਡ ਨੂੰ ਪੰਜ ਕਰੋੜ ਰੁਪਏ ਦੀ ਇਨਕਮ ਹੋਈ ਸਾਡੇ ਕਰਕੇ। ਹੁਣ ਮੈਂ ਕਹਿੰਦਾ ਚਾਲ ਕੀ ਇਹਦੇ ਪਿੱਛੇ? ਲੀਜ਼ ਪਾਲਿਸੀ ਦੀ ਦੁਰਵਰਤੋਂ, ਪਿੰਡ ਨੂੰ ਆਮਦਨ ਤਾਂ ਹੋ ਗਈ, ਠੀਕ ਹੈ। ਚਾਲ ਇਹ ਹੈ ਯਾਰ ਤੇਤੀ ਸਾਲਾਂ ਵਾਸਤੇ ਲਈ ਹੈ, ਮੈਂ ਤਾਂ ਇੱਕ ਸਾਲ ਬੋਲੀ ਦੇਣੀ ਆ, ਆਓ ਮੇਰਾ ਕੀ ਵਿਗਾੜੋ, ਮੈਂ ਤਾਂ ਮੈਂ ਨਹੀਂ ਛੱਡਦਾ ਤੇਰੀ ਫਿਲਮ ਸਿਟੀ।